ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਸਿਰਫ ਫੋਟੋਆਂ ਤੇ ਹੀ ਨਹੀਂ, ਜੋ ਵੀਡੀਓ ਖੁਦ ਬਣਾਈ ਹੈ ਉਹ ਵਾਲੀ ਵੀਡੀਓ ਲੈ ਕੇ ਆਈ ਹਾਂ। ਅੱਜ ਦੀ ਵੀਡੀਓ ਵਿੱਚ ਪਸ਼ਮੀਨਾ ਦਾ ਸੂਟ ਲੈ ਕੇ ਆਈ ਹਾਂ। ਇਹਦੇ ਵਿੱਚ ਮੇਰੇ ਕੋਲ 12 ਕਲਰ ਅਵੇਲੇਬਲ ਨੇ। ਇਹ ਵਾਈਨ ਕਲਰ ਵਿੱਚ ਕਲਰ ਆਏਗਾ। ਮੈਂ ਇਹਦਾ ਪ੍ਰੋਪਰ ਤੁਹਾਨੂੰ ਕਲੋਜ਼ਅਪ ਲੁੱਕ, ਜੋ ਵੀ ਇਹਦੇ ਤੇ ਵਰਕ ਹੋਇਆ, ਜਿੱਥੇ ਜਿੱਥੇ ਵੀ ਵਰਕ ਹੋਇਆ, ਘੇਰਾ ਹੈ, ਗਲਾ ਹੈ ਜਾਂ ਜੋ ਵੀ ਸਾਰਾ ਵਰਕ ਹੈ, ਉਹ ਮੈਂ ਇੱਥੇ ਸਾਰਾ ਐਡ ਕਰ ਦਿਆਂਗੀ ਤੇ ਜਿਹੜੀ ਇਹਦੀ ਡਿਟੇਲ ਆ ਉਹ ਵੀ ਸਾਰੀ ਮੈਂ ਤੁਹਾਨੂੰ ਦੱਸ ਦਿਆਂਗੀ। ਇਹ ਤੁਹਾਨੂੰ ਪਿਓਰ ਪਸ਼ਮੀਨਾ ਦਾ ਸੂਟ ਮਿਲੇਗਾ, ਜਰੀ ਵੇਵਿੰਗ ਨਾਲ ਆਏਗਾ। ਕਲਰ ਐਗਜ਼ੈਕਟ ਜਿਹੜਾ ਇਹਦਾ ਆਏਗਾ ਉਹ ਵਾਈਨ ਸ਼ੇਡ ਵਿੱਚ ਹੀ ਆਏਗਾ। ਇੱਥੇ ਥੋੜ੍ਹਾ ਲਾਈਟਨਿੰਗ ਇਫੈਕਟ ਹੋਣ ਕਰਕੇ ਕਲਰ ਥੋੜ੍ਹਾ ਜਿਹਾ ਜਿਹੜਾ ਵੱਖਰਾ ਸ਼ੋ ਹੋ ਰਿਹਾ ਹੈ। ਜਾਲ ਵਰਕ ਦਾ ਤੁਹਾਨੂੰ ਇਹਦੇ ਵਿੱਚ ਬਹੁਤ ਹੀ ਪਿਆਰਾ ਵੇਵਿੰਗ ਵਾਲਾ ਸੂਟ ਮਿਲੇਗਾ, ਪਸ਼ਮੀਨਾ ਦਾ ਬਾਟਮ ਮਿਲੇਗਾ ਤੇ ਜਰੀ ਬਾਰਡਰ ਮਿਲੇਗਾ। ਇਹ ਜੋ ਮੈਂ ਪਿੱਛੇ ਦਿਖਾਇਆ ਸੀ, ਇਹ ਬਾਟਮ ਦਾ ਹੀ ਬਾਰਡਰ ਹੈ। ਤੁਸੀਂ ਇੱਥੋਂ ਕੱਟ ਕਰਕੇ ਤੇ ਇਹਦਾ ਪ੍ਰੋਪਰ ਜਿਹੜਾ ਬਾਟਮ ਅਲੱਗ ਹੈ, ਜਿਹੜਾ ਸ਼ਾਲ ਤੇ ਸ਼ਰਟ ਦਾ ਫੈਬਰਿਕ ਹੈ ਉਹ ਨਾਲ ਅਟੈਚ ਹੈ। ਉਹ ਤੁਸੀਂ ਮਤਲਬ ਜਦੋਂ ਤੁਹਾਡਾ ਟੇਲਰ ਸਟਿਚ ਕਰੇਗਾ, ਉਹਨੂੰ ਤੁਸੀਂ ਕੱਟ ਕਰ ਲੈਣਾ, ਤੁਹਾਨੂੰ ਐਜ਼ it is ਹੀ ਆਏਗਾ। ਸਟਾਲ ਸਲੀਵਸ ਦਾ ਜਿਹੜਾ ਪ੍ਰਿੰਟ ਹੈ, ਡਿਜ਼ਾਈਨ ਹੈ, ਉਹ ਵੀ ਨਾਲ ਆਏਗਾ ਤੇ ਜਿਹੜਾ ਤੁਹਾਨੂੰ ਬਾਟਮ ਤੇ ਤੁਸੀਂ ਲਗਾਉਣੀ ਹੈ ਪੱਟੀ, ਉਹ ਵੀ ਆਏਗੀ। ਕਲੋਜ਼ ਅਪ ਲੁੱਕ ਹੈ। ਕੈਮਰਾ ਇਫੈਕਟ ਤੇ ਕਰਕੇ ਥੋੜ੍ਹੀ ਜਿਹੀ ਕਲੀਅਰ ਨਹੀਂ ਹੋਈ, ਬਟ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿੰਨੀ ਵੀ ਜ਼ਿਆਦਾ ਕਲੈਰੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਉਹ ਪਹੁੰਚ ਜਾਏ। ਰੰਗ ਇਹਦੇ ਵਿੱਚ ਮੇਰੇ ਕੋਲ 12 ਨੇ। ਦੇਖੋ ਕਿੰਨਾ ਵਧੀਆ ਜਰੀ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਵਰਕ ਹੈ। ਤੇ ਜਿਹੜੇ ਇਹਦੇ ਵਿੱਚ ਰੰਗ ਬਾਕੀ ਨੇ ਉਹ ਮੈਂ ਲਾਸਟ ਤੇ ਐਡ ਕਰ ਦਿਆਂਗੀ। ਬਿਲਕੁਲ ਕਲੋਜ਼ ਕਰਕੇ ਮੈਂ ਦਿਖਾਇਆ। ਇਹ ਜਿਹੜਾ ਹੈ ਇਹ ਤੁਸੀਂ ਬਾਟਮ ਤੇ ਲਗਾਉਣਾ ਹੈ। ਇਹਦੇ ਤੇ ਕੱਟ ਬਣਿਆ ਹੋਇਆ ਪ੍ਰੋਪਰ, ਉੱਥੋਂ ਕੱਟ ਕਰਕੇ ਬਾਟਮ ਤੇ ਇਹਨੂੰ ਬਾਰਡਰ ਨੂੰ ਅਟੈਚ ਕਰ ਦੇਣਾ। ਬਾਟਮ ਜਿਹੜਾ ਤੁਹਾਨੂੰ 2.5 ਮੀਟਰ ਦਾ ਪਲੇਨ ਮਿਲੇਗਾ। ਇਹ ਇਹਦਾ ਸਟਾਲ ਹੈ ਜਿਹੜਾ ਕਿ 2.5 ਮੀਟਰ ਦੀ ਲੈਂਥ ਵਾਲਾ ਅਟੈਚ ਹੈ। ਇਹਦੇ ਲਈ ਵੀ ਕੱਟ ਬਣਿਆ ਹੋਇਆ, ਘੇਰੇ ਤੇ ਵਰਕ ਹੈ, ਗਲਾ ਪ੍ਰੋਪਰ ਬਣਿਆ ਹੋਇਆ, ਉਹ ਵੀ ਤੁਹਾਨੂੰ ਮੈਂ ਇੱਥੇ ਸਾਰਾ ਜਿਹੜਾ ਦਿਖਾ ਦਿਆਂਗੀ। ਇਹ ਦੇਖੋ, ਗਲੇ ਤੇ ਪ੍ਰੋਪਰ ਬਣਿਆ ਹੋਇਆ। ਇਹ ਇਹਦਾ ਬਾਟਮ ਹੈ, ਬਾਟਮ ਤੁਹਾਨੂੰ ਪਲੇਨ ਮਿਲੇਗਾ 2.5 ਮੀਟਰ ਦਾ ਪਿਓਰ ਪਸ਼ਮੀਨਾ ਦਾ। ਕਲੋਜ਼ ਅਪ ਲੁੱਕ ਵੀ ਇਹਦੀ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੀ ਹਾਂ। ਦੇਖੋ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਪਸ਼ਮੀਨਾ ਹੈ, ਵਾਰਮ ਫੈਬਰਿਕ ਹੈ, ਪੂਰਾ ਹੈਵੀ ਕੱਪੜਾ ਹੈ। ਕੋਈ ਇਹ ਨਹੀਂ ਹੈ ਕਿ ਹਲਕਾ ਜਿਹਾ ਕੱਪੜਾ ਹੈ, ਹੈਵੀ ਕੱਪੜਾ ਪੂਰਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ 1320 ਰੁਪਏ ਆ। ਇਹ ਦੇਖੋ, ਮੈਂ ਇੱਧਰ ਜਿੰਨਾ ਵਰਕ ਹੈ ਉਹਦੇ ਤੁਹਾਨੂੰ ਕਲੋਜ਼ ਅਪ ਲੁੱਕ ਇੱਥੇ ਦਿਖਾ ਦਿੱਤਾ ਹੈ। ਬਹੁਤ ਪਿਆਰਾ ਵਰਕ ਹੈ। ਬੈਕ ਤੁਹਾਨੂੰ ਪਲੇਨ ਮਿਲੇਗੀ, ਫਰੰਟ ਤੇ ਪ੍ਰੋਪਰ ਵਰਕ ਆਏਗਾ, ਘੇਰੇ ਤੇ ਵੀ ਵਰਕ ਆਏਗਾ। ਜੇਕਰ ਤੁਹਾਡੀ ਲੈਂਥ ਸ਼ਾਰਟ ਹੈ, ਤੁਸੀਂ ਉਹਨੂੰ ਘੇਰੇ ਤੋਂ ਕੱਟ ਕਰਕੇ ਉੱਪਰ ਐਡਜਸਟ ਕਰਵਾ ਸਕਦੇ ਹੋ ਆਪਣੇ ਟੇਲਰ ਨੂੰ ਕਹਿ ਕੇ। ਬਿਲਕੁਲ ਬਹੁਤ ਪਿਆਰਾ ਪਾਰਟੀ ਵੇਅਰ ਲੁੱਕ ਵਾਲਾ ਰੰਗ ਇਹਦੇ ਵਿੱਚ ਜਿਹੜੇ 12 ਹੈਗੇ ਨੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਜਿਹੜੇ ਇਹਦੇ ਵਿੱਚ ਰੰਗ ਨੇ ਹੋਰ ਸਾਰੇ ਉਹ ਸ਼ੋਅ ਹੋ ਜਾਣਗੇ।
ਪ੍ਰਾਈਸ ਇਹਦਾ ਸਿਰਫ ਤੇ ਸਿਰਫ 1320 ਰੁਪਏ ਆ। ਰੰਗ ਤੇ ਡਿਜ਼ਾਈਨ ਸਾਰੇ ਅੱਗੇ ਮੈਂ ਐਡ ਕੀਤੇ ਹੋਏ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚ ਨੇ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ। ਕੋਸ਼ਿਸ਼ ਕਰਾਂਗੀ ਕਿ ਅੱਗੇ ਤੋਂ ਵੀ ਜਿਹੜੇ ਵੀ ਸੂਟ ਦੀ ਵੀਡੀਓ ਪਾਵਾਂ, ਮੈਂ ਖੁਦ ਬਣਾ ਕੇ ਪਾਵਾਂ, ਅਤੇ ਜੇਕਰ ਨਹੀਂ ਹੈ ਤਾਂ ਬਾਕੀ ਫੋਟੋਆਂ ਪਾਵਾਂਗੀ। ਬਾਕੀ ਇਹ ਰੰਗ ਅਤੇ ਡਿਜ਼ਾਈਨ ਸਾਰੇ ਅਵੇਲੇਬਲ ਨੇ। ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨ ਦੇ ਨਾਲ। Thank you for watching my video.